ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਖਨੌਰੀ ਬਾਰਡਰ ਤੇ ਭਾਈ ਜਗਜੀਤ ਸਿੰਘ ਡੱਲੇਵਾਲ ਤੇ ਉਹਨਾਂ ਦੀ ਸਮੁੱਚੀ ਟੀਮ, ਭਾਈ ਇੰਦਰਜੀਤ ਸਿੰਘ ਕੋਟ ਬੁੱਢਾ, ਸਮੁੱਚੇ ਇਹਨਾਂ ਦੇ ਸਾਥੀ ਖਨੌਰੀ ਬਾਰਡਰ ਤੇ ਅੱਜ ਅਸੀਂ ਜਿੱਥੇ ਜਥੇਦਾਰ ਸਾਹਿਬ ਦਾ ਪਤਾ ਲਿਆ, ਸਿਹਤਯਾਬੀ ਦਾ ਅਰਦਾਸ ਵੀ ਕੀਤੀ ਉਹਨਾਂ ਦੀ ਫਤਿਹ ਜਾਬਤਾ ਵਾਸਤੇ, ਸੰਘਰਸ਼ ਦੀ ਫਤਿਹ ਜਾਬਤਾ ਵਾਸਤੇ, ਕਿਸਾਨ ਭਰਾਵਾਂ ਦੇ ਇਤਫਾਕ, ਏਕਤਾ, ਤੰਦਰੁਸਤੀ ਵਾਸਤੇ, ਜਿਹੜੇ ਘਰ ਘਾਟ ਛੱਡ ਕੇ ਪਿਛਲੇ 13 ਮਹੀਨਿਆਂ ਤੋਂ ਆਹ ਸੜਕ ਤੇ ਰਾਤਾਂ ਕੱਟ ਰਹੇ ਆ। ਇੱਥੇ ਹੀ ਹਨੇਰੀਆਂ ਆਉਂਦੀਆਂ ਨੇ, ਇੱਥੇ ਮੀਂਹ ਪੈ ਕੇ ਹਟ ਜਾਂਦੇ ਆ, ਇੱਥੇ ਕੱਕਰ ਪੈਂਦੇ ਨੇ, ਇੱਥੇ ਹੀ ਇੱਥੇ ਗਾਂਹ ਹੁਣ ਝੱਖੜ, ਝਾਂਗੀ ਤੇ ਹੁਮਸ ਭਾਦਰੋਂ ਦੇ ਫੇਰ ਸਿਰ ਤੇ ਖੜ੍ਹੇ ਆ, ਜਿਹੜੇ ਪਿੱਛੇ ਹੰਢਾ ਕੇ ਆਏ ਆ। ਤੇ ਸਤਿਗੁਰੂ ਅੱਗੇ ਅਰਦਾਸ ਹੈ ਕਿ ਮਹਾਰਾਜ, ਇਹਨਾਂ ਮਰਜੀਵੜਿਆਂ ਨੂੰ ਸਮਰੱਥਾ ਬਖਸ਼ੀਂ, ਜਿਹੜੇ ਪੌਣ ਪਾਣੀ ਧਰਤੀ ਦੀ ਤੇ ਲੋਕਾਂ ਦੀ ਲੜਾਈ ਲੜ ਰਹੇ ਆ। ਦੂਸਰੇ ਪਾਸੇ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਸ਼ਰਮ ਦੀ ਕੋਈ ਹੱਦ ਹੁੰਦੀ ਹੈ ਤੇ ਅਜੇ ਵੀ ਸਮਾਂ ਹੈ ਕਿ ਡੁੱਲ੍ਹੇ ਵੇਰਾਂ ਨੂੰ ਇਕੱਠੇ ਕਰਕੇ ਟੋਕਰੇ 'ਚ ਪਾਇਆ ਜਾ ਸਕਦਾ ਹੈ। ਅਸੀਂ ਆਪਣੇ ਗੁੱਸੇ ਗਿਲੇ ਸਭ ਛੱਡਣ ਨੂੰ ਤਿਆਰ ਹੋ ਜਾਵਾਂਗੇ, ਬਾਸ਼ਰਤ ਜਿਹੜੀਆਂ ਗੱਲਾਂ 2014 'ਚ ਪ੍ਰਧਾਨ ਮੰਤਰੀ ਮੋਦੀ ਖੁਦ ਲਿਖ ਕੇ ਕਿਸਾਨੀ ਹਿੱਤਾਂ ਤੇ ਮਜ਼ਦੂਰ ਹਿੱਤਾਂ ਵਾਸਤੇ ਡਾਕਟਰ ਮਨਮੋਹਨ ਸਿੰਘ ਨੂੰ ਲਿਖ ਕੇ ਦਿੰਦੇ ਰਹੇ, ਅੱਜ ਉਹੀ ਗੱਲਾਂ ਇਹ ਕਿਸਾਨ ਭਰਾ ਕਰ ਰਹੇ ਨੇ। ਉਹਨਾਂ ਮੰਗਾਂ ਨੂੰ ਤੁਰੰਤ ਪੂਰਾ ਕੀਤਾ ਜਾਏ। ਪੰਜਾਬ ਸਰਕਾਰ ਦਾ ਵੀ ਫਰਜ਼ ਬਣਦਾ ਹੈ। ਭਗਵੰਤ ਮਾਨ ਜੀ, ਤੁਸੀਂ ਇਹ ਕਹਿੰਦੇ ਹੋ ਕਿ ਇਹ ਤੁਹਾਡੀਆਂ ਸੈਂਟਰ ਨਾਲ ਨੇ, ਨਹੀਂ, ਪੰਜਾਬ ਦੇ ਤੁਸੀਂ ਮੁੱਖ ਮੰਤਰੀ ਹੋ। ਪੰਜਾਬ ਸਰਕਾਰ ਇਸ ਕਰਕੇ ਬਣਾਈ ਗਈ ਹੈ ਕਿ ਪੰਜਾਬ ਦੇ ਲੋਕਾਂ ਦੀ ਸਮਾਜਿਕ, ਆਰਥਿਕ, ਧਾਰਮਿਕ, ਰਾਜਨੀਤਿਕ ਹਰ ਤਰ੍ਹਾਂ ਦੀ ਸਮੱਸਿਆ ਦੇ ਨਾਲ ਨਾਲ ਸਿਹਤ, ਸਿੱਖਿਆ, ਉਦਯੋਗ, ਕਿਸਾਨੀ, ਜਵਾਨੀ, ਨਸ਼ੇ ਦੇ ਖਿਲਾਫ ਗੈਂਗਵਾਰ ਵਰਗੀਆਂ ਸਮੱਸਿਆਵਾਂ ਜਿਹੜੀਆਂ ਨੇ, ਕਰਜ਼ੇ ਦੀਆਂ ਸਮੱਸਿਆਵਾਂ ਨੇ, ਇਹ ਤੁਸੀਂ ਜਾ ਕੇ ਸੈਂਟਰ ਤੋਂ ਹੱਲ ਕਰਾਉਣੀਆਂ ਨੇ। ਆਪਣੀ ਜ਼ਿੰਮੇਵਾਰੀ ਤੋਂ ਭੱਜੋ ਨਾ ਔਰ ਸਾਨੂੰ ਇਸ ਗੱਲ ਨੂੰ ਗਲਤ ਨਾ ਲਿਓ। ਜਾਣਾ ਚਾਹੀਦਾ ਹੈ ਕਿ ਤੁਸੀਂ ਜਾਓ ਕੇਜਰੀਵਾਲ ਸਾਹਿਬ ਦੇ ਮਗਰ, ਜੇ ਤੁਸੀਂ ਇਕੱਠੇ ਹੋ ਕੇ ਜਾ ਸਕਦੇ ਹੋ ਤੇ ਇਕੱਠੇ ਹੋ ਕੇ ਕਿਸਾਨਾਂ ਲਈ ਵੀ ਜਾ ਸਕਦੇ ਹੋ। ਔਰ ਇਹ ਵਾਅਦਾ ਰਿਹਾ ਤੁਹਾਡੇ ਨਾਲ, ਜਿੱਦਣ ਤੁਹਾਡੇ 92 ਬੰਦੇ ਕਿਸਾਨਾਂ ਲਈ ਦਿੱਲੀ ਜਾਣਗੇ, ਅਸੀਂ 92,000 ਤੁਹਾਡੇ ਮਗਰ ਜਾਣ ਨੂੰ ਤਿਆਰ ਹੋ ਜਾਵਾਂਗੇ। ਆਵਾਜ਼ ਤਾਂ ਦਿਓ, ਇਮਾਨਦਾਰੀ ਤਾਂ ਵਿਖਾਓ। ਤੀਸਰੇ ਪਾਸੇ ਅਸੀਂ ਸੁਪਰੀਮ ਕੋਰਟ ਤੇ ਹਾਈ ਕੋਰਟ ਨੂੰ ਵੀ ਕਹਿਣਾ ਚਾਹੁੰਦੇ, ਮੁਬਾਰਕਬਾਦ ਤੁਹਾਡੇ ਵੱਲੋਂ ਟੀਮਾਂ ਦਿੱਤੀਆਂ ਗਈਆਂ ਕਿ ਡੱਲੇਵਾਲ ਸਾਹਿਬ ਦੀ ਜਾਨ ਜ਼ਰੂਰੀ ਹੈ। ਤੁਸੀਂ ਇਹ ਸ਼ੰਕਾ ਪ੍ਰਗਟ ਕੀਤੀ ਕਿ ਜਾਨ ਨੂੰ ਕੁਝ ਨਹੀਂ ਹੋਣਾ ਚਾਹੀਦਾ, ਅਸੀਂ ਵੀ ਜਿਉਂਦਾ ਰੱਖਣਾ ਚਾਹੁੰਦੇ ਹਾਂ, ਕਿਸਾਨ ਭਰਾ ਵੀ ਆਪਣੇ ਆਗੂ ਨੂੰ ਜਿਉਂਦਾ ਰੱਖਣਾ ਚਾਹੁੰਦੇ ਨੇ, ਸੁਪਰੀਮ ਕੋਰਟ ਵੀ ਜਿਉਂਦਾ ਰੱਖਣਾ ਚਾਹੁੰਦਾ ਹੈ, ਤੇ ਫਿਰ ਸੁਪਰੀਮ ਕੋਰਟ ਆਪਣਾ ਫਰਜ਼ ਉਹ ਅਦਾ ਕਰੇ ਕਿ ਸਰਕਾਰ ਨੂੰ ਕਟਹਿਰੇ 'ਚ ਖੜ੍ਹਾ ਕਰੇ ਕਿ ਜਿਹੜੇ ਤੁਸੀਂ ਵਾਅਦੇ ਲੋਕਾਂ ਨਾਲ ਕੀਤੇ ਨੇ, ਜੇ ਨਹੀਂ ਕਰ ਸਕਦੇ ਤੇ ਫਿਰ ਉਹ ਇਹਨਾਂ ਲੋਕਾਂ ਤੇ ਮੁਕੱਦਮੇ ਦਰਜ ਕਰੇ, ਜਾਂ ਤੁਰੰਤ ਇਹ ਵੀ ਸੁਪਰੀਮ ਕੋਰਟ ਕਹਿ ਸਕਦਾ ਹੈ ਕਿ 24 ਘੰਟਿਆਂ 'ਚ ਇਹਨਾਂ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ। ਸੁਪਰੀਮ ਕੋਰਟ ਤੋਂ ਉੱਤੇ ਤਾਂ ਕੁਝ ਹੈ ਨਹੀਂ। ਤੇ ਜੇ ਇੱਥੇ ਇਹ ਦੋ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਤੇ ਫਿਰ ਕਿਤੇ ਨਾ ਕਿਤੇ ਸਾਡੇ ਮਨ 'ਚ ਇਹ ਖਦਸ਼ਾ ਜ਼ਰੂਰ ਪੈਦਾ ਹੁੰਦਾ ਹੈ ਕਿ ਲਿਖਿਆ ਤੇ ਹੋਇਆ ਹੈ ਸਤਿਆਮੇਵ ਜਯਤੇ, ਤੇ ਪਰ ਸਾਹਮਣੇ ਕੁਝ ਹੋਰ ਨਜ਼ਰ ਆਉਂਦਾ। ਇਸ ਲਈ ਇਹ ਤੁਸੀਂ ਸੋਚਣਾ ਹੋਊਗਾ। ਔਰ ਅਗਲੀ ਗੱਲ, ਕਿਸਾਨ ਭਰਾਵਾਂ ਨੇ 29 ਮਾਰਚ ਨੂੰ ਭਾਈ ਅੰਗਰੇਜ਼ ਸਿੰਘ, ਜਿਹੜੇ ਮਜ਼ਦੂਰਾਂ ਲਈ, ਕਿਸਾਨਾਂ ਲਈ, ਕਰਜ਼ੇ ਲਈ, ਸਮੱਸਿਆਵਾਂ ਲਈ, ਪੰਜਾਬ ਦੇ ਜਾਂ ਪੂਰੀ ਆਲ ਇੰਡੀਆ ਜਾਂ ਆਲ ਵਰਲਡ ਦੇ ਕਿਸਾਨਾਂ ਦੀ ਗੱਲ ਕਰੀਏ ਤੇ ਪੌਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹਦੇ ਨਾਲ ਕਿਸਾਨੀ, ਜਵਾਨੀ, ਜੀਵ ਜੰਤੂ, ਪਸ਼ੂ ਪੰਛੀ, ਹਰ ਤਰ੍ਹਾਂ ਦੇ ਲੋਕ ਇਹਦੇ ਨਾਲ ਹੀ ਜੁੜੇ ਨੇ ਤੇ ਇਹੀ ਸਵਰਗ ਹੈ, ਇਸ ਨੂੰ ਹੀ ਬਚਾਉਣਾ ਹੈ, ਇਸੇ ਦਾ ਹੀ ਇਹ ਇੱਕ ਸੁਨੇਹਾ ਹੈ। ਔਰ ਇਸ ਸੁਨੇਹੇ ਨੂੰ ਬੁਲੰਦ ਕਰਦਿਆਂ ਅੰਗਰੇਜ਼ ਸਿੰਘ ਸਰਕਾਰ ਦੇ ਤਸ਼ੱਦਦ ਦਾ ਸ਼ਿਕਾਰ ਹੋਏ, ਉਹਨਾਂ ਦਾ ਕਤਲ ਕੀਤਾ ਗਿਆ ਸਰਕਾਰ ਵੱਲੋਂ। ਸਾਡੇ ਲਈ ਸ਼ਹੀਦ ਹੋ ਸਕਦੇ ਨੇ, ਪਰ ਸਰਕਾਰ ਨੇ ਕਤਲ ਕੀਤਾ ਹੈ ਔਰ ਗਲਤ ਢੰਗ ਨਾਲ ਕੀਤਾ ਹੈ, ਜਮਹੂਰੀਅਤ ਦਾ ਘਾਣ ਹੋਇਆ। ਉਹਨਾਂ ਦੀ ਯਾਦ ਵਜੋਂ 29 ਤਰੀਕ ਨੂੰ ਦਾਣਾ ਮੰਡੀ ਹਰੀਕੇ ਸਮਾਗਮ ਰੱਖਿਆ ਗਿਆ ਕਿਸਾਨ ਭਰਾਵਾਂ ਵੱਲੋਂ। ਉੱਥੇ ਪਹੁੰਚਣ ਲਈ ਵੀ ਆਪ ਜੀ ਨੂੰ ਬੇਨਤੀ ਕਰਾਂਗਾ ਕਿ ਸਮਾਂ ਕੱਢਣਾ ਬਣਦਾ ਹੈ, ਤੁਹਾਡਾ ਫਰਜ਼ ਬਣਦਾ ਹੈ। ਆਪਾਂ ਕੋਈ ਅਹਿਸਾਨ ਨਹੀਂ ਕਰਨਾ। ਜੇ ਮੈਂ ਵੀ ਇੱਥੇ ਆਇਆ, ਬੇਸ਼ੱਕ ਇਹਨਾਂ ਭਰਾਵਾਂ ਦਾ ਧੰਨਵਾਦ ਕਿ ਤੁਸੀਂ ਸਾਡੇ ਗਲ ਸਰੋਪਾ ਪਾਇਆ, ਪਰ ਇਸ ਸਰੋਪੇ ਦੇ ਹੱਕਦਾਰ ਉਹ ਨੇ ਜਿਹੜਾ 100 ਦਿਨ ਤੋਂ ਉੱਤੇ ਹੋ ਕੇ ਆ ਬਜ਼ੁਰਗ ਮੰਜੀ ਤੇ ਪਿਆ ਹੋਇਆ ਹੈ, ਉਹ ਨੇ। ਤੇ ਇਹ ਵੀ ਮੈਂ ਬੇਨਤੀ ਕਰਦੇ ਹਾਂ ਕਿ ਡੱਲੇਵਾਲ ਸਾਹਿਬ ਨੇ ਕਿਹਾ ਸੀ, ਮੈਂ ਜਿਉਂਦਾ ਮੁੜ ਗਿਆ ਤੇ 328 ਸਰੂਪਾਂ ਦਾ ਇਨਸਾਫ ਲੈ ਕੇ ਘਰੇ ਜਾਵਾਂਗਾ। ਇਹ ਹੁਣ ਸਾਡੀ ਡਿਊਟੀ ਹੈ, ਡੱਲੇਵਾਲ ਸਾਹਿਬ ਨੂੰ ਮਾਰ ਕੇ ਨਹੀਂ, ਜਿਉਂਦਾ ਲੈ ਕੇ ਜਾਣਾ ਹੈ।
ਔਰ ਜਿਉਂਦਾ ਸ਼ਹੀਦ ਅਸੀਂ ਮੰਨ ਲਿਆ, ਉਹ ਅਸੀਂ ਪ੍ਰਵਾਨ ਕਰਦੇ ਹਾਂ। ਉਦਣ ਹੀ ਸ਼ਹੀਦ ਹੋ ਗਿਆ ਸੀ ਜਿੱਦਣ ਉਹਨੇ ਪਹਿਲੇ ਦਿਨ ਕਹਿਤਾ ਸੀ ਮੈਂ ਮਰਨ ਵਰਤ ਤੇ ਬਹਿ ਗਿਆ। ਭਾਵੇਂ ਕਿ ਸਿੱਖੀ ਦੇ ਵਿੱਚ ਨਹੀਂ ਸੀ, ਪਰ ਲੋਕਤੰਤਰ ਤੇ ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖ ਕੇ ਜਬਰ ਦਾ ਮੁਕਾਬਲਾ ਸਬਰ ਨਾਲ ਉਹਨਾਂ ਨੇ ਇਹ ਤਰੀਕਾ ਅਪਣਾ ਲਿਆ। ਪਰ ਅਸੀਂ ਉਹਨਾਂ ਦੀਆਂ ਮੰਗਾਂ ਨਾਲ ਸਹਿਮਤ ਹਾਂ, ਉਹਨਾਂ ਨਾਲ ਸਹਿਮਤ ਹਾਂ। ਇਸ ਲਈ ਉਹਨਾਂ ਨੂੰ ਵੀ ਜਿਉਂਦਾ ਰੱਖਣਾ ਹੈ, ਮੋਰਚਾ ਵੀ ਫਤਿਹ ਕਰਨਾ ਹੈ। ਤੇ ਇਹ ਸਾਰੀਆਂ ਜਿੰਨੇ ਵੀ ਸਾਡੇ ਭਰਾ ਨੇ, ਸਮਾਜ ਨਾਲ ਜੁੜੇ ਹੋਏ, ਲੋਕਤੰਤਰ ਦਰਦੀ ਨੇ, ਜਮਹੂਰੀਅਤ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਸਾਰਿਆਂ ਨੂੰ ਅਪੀਲ ਹੈ, ਇਹਨਾਂ ਮੋਰਚਿਆਂ ਨੂੰ ਆਓ ਰਲ ਮਿਲ ਕੇ ਸਾਰੇ ਫਤਿਹ ਕਰੀਏ। ਇਹਨਾਂ ਦੀ ਫਤਿਹ ਹੀ ਸਾਡੀ ਫਤਿਹ ਹੈ। ਇਹ ਚਾਹੁੰਦੇ ਨੇ ਜਿਹੜਾ ਅੰਨ ਤੁਹਾਨੂੰ ਕਰਤਾਰਪੁਰ ਤੋਂ ਉਹ ਮਿਲਦਾ ਸੀਗਾ 20 ਰੁਪਈਆਂ 'ਚ ਵੱਡੇ ਲੰਗਰ, ਉਹ ਮਿਲਦੇ ਰਹਿਣ। ਉਹ ਜਿਹੜਾ ਆਟਾ ਦਾਣਾ ਅਨਾਜ ਉਹ 400 ਰੁਪਈਏ ਕਿਲੋ ਤੱਕ ਨਹੀਂ ਜਾਣਾ ਚਾਹੀਦਾ, ਉਹ 4 ਰੁਪਈਏ ਤੱਕ ਤਾਂ ਹੋਣਾ ਚਾਹੀਦਾ ਵਾਜਬ ਮੁੱਲ। ਇਹ ਕਿਸਾਨਾਂ ਦੀ ਤੁਹਾਡੀ ਲੜਾਈ ਹੈ। ਇਸ ਲਈ ਆਓ ਸਾਰੇ ਇਹਦੇ ਵਿੱਚ ਵੱਡੇ ਆਪਾਂ ਸਾਰੇ ਯੋਗਦਾਨ ਪਾਈਏ, ਫਰਜ਼ ਬਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।